ਪੰਜਾਬ ਦੀ ਰਾਜਨੀਤੀ ਵਿੱਚ ਇੱਕ ਵਾਰ ਫੇਰ ਨਵਜੋਤ ਕੌਰ ਸਿੱਧੂ ਦੀ ਵਾਪਸੀ ਹੋ ਸਕਦੀ ਹੈ। ਦੱਸ ਦਈਏ ਕਿ 2027 ਦੀਆਂ ਚੋਣਾਂ ਲੜਨ ਦਾ ਨਵਜੋਤ ਕੌਰ ਸਿੱਧੂ ਨੇ ਐਲਾਨ ਕਰ ਦਿੱਤਾ ਹੈ। ਉਹਨਾਂ ਨੇ ਖੁਦ ਇਹ ਸਾਫ਼ ਸ਼ਬਦਾਂ ਵਿੱਚ ਗੱਲ ਆਖੀ ਹੈ ਕਿ ਹੁਣ ਸਮਾਂ ਆ ਗਿਆ ਹੈ ਕਿ ਲੋਕਾਂ ਦੀ ਸੇਵਾ ਲਈ ਮੈਦਾਨ ਵਿੱਚ ਆਇਆ ਜਾਵੇ। ਨਵਜੋਤ ਕੌਰ ਸਿੱਧੂ ਨੇ ਕਿਹਾ ਕਿ ਹੁਣ ਉਹ ਐਕਟਿਵ ਹਨ ਅਤੇ ਚੁੱਪ ਚਪੀਤੇ ਮੀਟਿੰਗਾਂ ਕਰ ਰਹੇ ਹਨ। ਇੱਥੇ ਦੱਸ ਦਈਏ ਕਿ ਉਹਨਾਂ ਨੇ ਪਿਛਲੀਆਂ ਚੋਣਾਂ ਵਿੱਚ ਹਾਰ ਬਾਰੇ ਗੱਲ ਕਰਦਿਆਂ ਕਿਹਾ ਕਿ ਉਹ ਸਿਰਫ 6000 ਵੋਟਾਂ ਨਾਲ ਹਾਰੇ ਸਨ। ਉਂਝ ਕੁਝ ਵਰਕਰ ਸਿੱਧੂ ਦੇ ਖਿਲਾਫ ਹੋ ਗਏ ਸਨ ਅਤੇ ਰਾਹੁਲ ਗਾਂਧੀ ਅਤੇ ਪ੍ਰਿਯੰਕਾ ਗਾਂਧੀ ਨੂੰ ਵਾਪਸ ਜਾਣਾ ਪੈ ਗਿਆ ਸੀ, ਜਿਸ ਕਰਕੇ ਰੈਲੀਆਂ ਵੀ ਰੱਦ ਕੀਤੀਆਂ ਗਈਆਂ ਸਨ।
100% ਲੜੂੰਗੀ, ਉਹਦੀ ਹੀ ਤਿਆਰੀ ਕਰ ਰਹੀ ਹਾਂ। ਜੇ ਪਾਰਟੀ ਟਿਕਟ ਦਊਗੀ ਤੇ ਸਮਝੂਗੀ ਕਿ ਪਿਛਲਾ ਇਤਿਹਾਸ ਦੇਖੂਗੀ ਕਿ 2004 ਤੋਂ ਇਸ ਹਲਕੇ 'ਚ ਕੌਣ ਕੰਮ ਕਰ ਰਿਹਾ ਤੇ ਕਿੰਨੇ ਕੰਮ ਕਰਾਏ ਹੈ ਤੇ ਅੰਮ੍ਰਿਤਸਰ ਈਸਟ ਕੀ ਸੀ, ਤੇ ਜਦੋਂ ਮੈਂ ਲੜੀ ਸੀ, ਚਾਹੇ ਦੂਜੀ ਪਾਰਟੀ ਤੋਂ, ਪਰ ਸੈਕੰਡ ਹਾਈਐਸਟ ਮਾਰਜਨ ਤੇ ਪੰਜਾਬ ਤੋਂ ਜਿੱਤੀ ਸੀ, ਤੇ ਮੇਰੇ ਤੋਂ ਬਾਅਦ ਵੀ ਨਵਜੋਤ ਨੇ ਕਿੰਨੇ ਬੰਦੇ ਉਹਨਾਂ ਦੇ ਖਿਲਾਫ ਗਏ, ਤਾਂ ਵੀ ਸਿਰਫ 6000 ਤੇ ਹਾਰੇ। ਮਤਲਬ ਕੀ ਕੁਝ ਨਹੀਂ ਹੋਇਆ, ਮਰੇ ਹੋਏ ਬੰਦਿਆਂ ਦੀਆਂ ਵੋਟਾਂ ਪਈਆਂ, ਪੈਸਾ ਸੁੱਟਿਆ ਗਿਆ ਬੋਰੀਆਂ 'ਚ, ਤਾਂ ਵੀ 3000 ਵੋਟ ਕੀ ਹੁੰਦੀ ਹੈ? ਐਂਡ ਉਹ ਵੀ ਪਿਛਲੇ ਹਫਤੇ 3 ਦਿਨ ਲਈ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਜੀ ਆ ਗਏ ਸੀਗੇ ਤਾਂ ਉਹਨਾਂ ਨੂੰ ਜਾਣਾ ਪੈ ਗਿਆ। 36 ਰੈਲੀਆਂ ਕੈਂਸਲ ਹੋ ਗਈਆਂ, ਲੋਕ ਨਾਰਾਜ਼ ਹੋ ਗਏ, ਨਹੀਂ ਤਾਂ ਅਸੀਂ ਪਿਛਲੀ ਵਾਰ ਦੇ ਵੀ ਜਿੱਤੇ ਹੋਏ ਸੀਗੇ।
ਸੋਹਣ ਸਿੰਘ ਠੰਡਲ ਮੁੜ ਤੋਂ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋ ਗਏ ਹਨ। ਸੋਹਣ ਸਿੰਘ ਠੰਡਲ ਕੁਝ ਸਮਾਂ ਪਹਿਲਾਂ ਹੀ ਭਾਜਪਾ ਵਿੱਚ ਸ਼ਾਮਲ ਹੋ ਗਏ ਸਨ। ਮਾਹਿਲਪੁਰ ਅਤੇ ਚੱਬੇਵਾਲ ਵਿਧਾਨ ਸਭਾ ਹਲਕਿਆਂ ਤੋਂ 4 ਵਾਰ ਵਿਧਾਇਕ ਰਹਿ ਚੁੱਕੇ ਠੰਡਲ ਨੇ ਭਾਜਪਾ ਵਿੱਚ ਸ਼ਾਮਲ ਹੋ ਕੇ ਅਕਾਲੀ ਦਲ ਨੂੰ ਝਟਕਾ ਦਿੱਤਾ ਸੀ, ਪਰ ਹੁਣ ਉਹਨਾਂ ਦੀ ਮੁੜ ਵਾਪਸੀ ਅਕਾਲੀ ਦਲ ਨਾਲ ਸ਼ੁਭ ਸੰਕੇਤ ਮੰਨੇ ਜਾ ਰਹੇ ਹਨ। ਜ਼ਿਕਰ ਕਰ ਦਈਏ ਕਿ ਠੰਡਲ ਨੇ 2017 ਤੱਕ ਚੱਬੇਵਾਲ ਰਾਖਵੇਂ ਹਲਕੇ ਦੀ ਨੁਮਾਇੰਦਗੀ ਕੀਤੀ ਸੀ। ਉਹ ਪਿਛਲੀਆਂ ਦੋ ਵਿਧਾਨ ਸਭਾ ਚੋਣਾਂ ਅਤੇ ਹਾਲ ਹੀ ਵਿੱਚ ਹੋਈਆਂ ਲੋਕ ਸਭਾ ਚੋਣਾਂ ਵਿੱਚ ਡਾਕਟਰ ਰਾਜਕੁਮਾਰ ਚੱਬੇਵਾਲ ਤੋਂ ਹਾਰ ਗਏ ਸਨ। ਡੋਨਲਡ ਟਰੰਪ ਦੀ ਵਾਪਸੀ ਦੇ ਨਾਲ ਹੀ ਅਮਰੀਕਾ ਦੀ ਇਮੀਗ੍ਰੇਸ਼ਨ ਨੀਤੀ ਮੁੜ ਤੋਂ ਸਖਤ ਹੋਣੀ ਸ਼ੁਰੂ ਹੋ ਗਈ ਹੈ। ਇਸ ਲੜੀ ਦੇ ਤਹਿਤ ਟਰੰਪ ਵੱਲੋਂ ਬੈਕ ਟੂ ਬੈਕ ਫਰਮਾਨ ਸੁਣਾਏ ਜਾ ਰਹੇ ਹਨ। ਨਵੇਂ ਫੈਸਲੇ ਹੇਠ ਟਰੰਪ ਪ੍ਰਸ਼ਾਸਨ ਨੇ 12 ਦੇਸ਼ਾਂ ਦੇ ਨਾਗਰਿਕਾਂ ਤੇ ਅਮਰੀਕਾ ਵਿੱਚ ਦਾਖਲੇ ਉੱਤੇ ਪੂਰਨ ਪਾਬੰਦੀ ਲਗਾਏ ਜਾਣ ਦਾ ਐਲਾਨ ਕੀਤਾ ਹੈ। ਇਸ ਤੋਂ ਇਲਾਵਾ 7 ਹੋਰ ਦੇਸ਼ਾਂ ਤੇ ਅੰਸ਼ਕ ਤੌਰ ਤੇ ਰੋਕ ਲਗਾ ਦਿੱਤੀ ਗਈ ਹੈ, ਜੋ ਕਿ ਅਮਰੀਕਾ ਦੀ ਯਾਤਰਾ ਕਰਨ ਦੇ ਇੱਛੁਕ ਹਜ਼ਾਰਾਂ ਲੋਕਾਂ ਲਈ ਵੱਡਾ ਝਟਕਾ ਸਾਬਿਤ ਹੋ ਸਕਦੀ ਹੈ। ਇਹ ਪਾਬੰਦੀਆਂ ਅਮਰੀਕਾ ਦੀ ਅੰਦਰੂਨੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦਿਆਂ ਲਈਆਂ ਗਈਆਂ ਹਨ। ਟਰੰਪ ਪ੍ਰਸ਼ਾਸਨ ਨੇ ਇਹ ਜਾਣਕਾਰੀ ਅਧਿਕਾਰਿਤ ਤੌਰ ਤੇ ਸਾਂਝੀ ਕੀਤੀ ਹੈ। ਇਹ ਨਵਾਂ ਨਿਯਮ ਸੋਮਵਾਰ 9 ਜੂਨ ਤੋਂ ਲਾਗੂ ਹੋ ਜਾਵੇਗਾ। ਦੱਸ ਦਈਏ ਕਿ ਟਰੰਪ ਸਰਕਾਰ ਦੀ ਘੋਸ਼ਣਾ ਮੁਤਾਬਕ 12 ਦੇਸ਼ਾਂ ਦੇ ਨਾਗਰਿਕਾਂ ਉੱਤੇ ਪੂਰੀ ਤਰ੍ਹਾਂ ਦਾਖਲੇ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਟਰੰਪ ਪ੍ਰਸ਼ਾਸਨ ਦੀ ਘੋਸ਼ਣਾ ਮੁਤਾਬਕ ਅਫਗਾਨਿਸਤਾਨ, ਮਿਆਂਮਾਰ, ਚਾਡ, ਕਾਂਗੋ ਗਣਰਾਜ, Eritrea, Haiti, Iran, Libya, Somalia, Sudan ਅਤੇ ਯਮਨ ਦੇ ਨਾਗਰਿਕਾਂ ਦੇ ਅਮਰੀਕਾ ਵਿੱਚ ਦਾਖਲੇ ਤੇ ਪੂਰੀ ਤਰ੍ਹਾਂ ਪਾਬੰਦੀ ਲਗਾ ਦਿੱਤੀ ਗਈ ਹੈ। ਇਸ ਤੋਂ ਇਲਾਵਾ 7 ਦੇਸ਼ਾਂ ਉੱਤੇ ਅੰਸ਼ਕ ਪਾਬੰਦੀਆਂ ਲਗਾਈਆਂ ਗਈਆਂ ਹਨ, ਜਿਨ੍ਹਾਂ ਵਿੱਚ ਵੀਜ਼ਾ ਨਿਯਮ ਸਖਤ ਕਰ ਦਿੱਤੇ ਗਏ ਹਨ। ਇਹਨਾਂ ਦੇਸ਼ਾਂ ਦੇ ਨਾਗਰਿਕ ਅਮਰੀਕਾ ਜਾ ਸਕਣਗੇ, ਪਰ ਉਹਨਾਂ ਦੀਆਂ ਵੀਜ਼ਾ ਦੀਆਂ ਸ਼ਰਤਾਂ ਸਖਤ ਕਰ ਦਿੱਤੀਆਂ ਗਈਆਂ ਹਨ। ਉਹਨਾਂ ਦਾ ਅਮਰੀਕਾ ਵਿੱਚ ਰੁਕਣ ਦਾ ਸਮਾਂ ਸੀਮਿਤ ਕਰ ਦਿੱਤਾ ਗਿਆ ਹੈ ਤੇ B1, B2 FM ਅਤੇ ਵੀਜ਼ਾ ਸ਼੍ਰੇਣੀਆਂ ਤੇ ਕੜਾ ਨਿਯੰਤਰਣ ਲਾਗੂ ਕੀਤਾ ਗਿਆ ਹੈ। ਇਹਨਾਂ ਵਿੱਚ Cuba, Laos, Sierra Leone, Togo, Turkmenistan, Venezuela ਸ਼ਾਮਲ ਹਨ। ਦੱਸ ਦਈਏ ਕਿ ਨਵੇਂ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਹਨਾਂ ਦੇਸ਼ਾਂ ਦੇ ਨਾਗਰਿਕਾਂ ਲਈ ਵੀਜ਼ਾ ਮਿਲਣਾ ਮੁਸ਼ਕਲ ਹੋ ਜਾਵੇਗਾ ਤੇ ਜੇ ਮਿਲੇ ਤਾਂ ਵੀ ਲੰਬੇ ਸਮੇਂ ਤੱਕ ਅਮਰੀਕਾ ਵਿੱਚ ਰਹਿਣਾ ਸੰਭਵ ਨਹੀਂ ਰਹੇਗਾ। ਦੱਸ ਦਈਏ ਕਿ ਅਮਰੀਕਾ ਪ੍ਰਸ਼ਾਸਨ ਨੇ ਇਹ ਪਾਬੰਦੀਆਂ ਲਾਗੂ ਕਰਨ ਤੋਂ ਪਹਿਲਾਂ ਸੰਬੰਧਿਤ ਦੇਸ਼ਾਂ ਦੀਆਂ ਸਰਕਾਰਾਂ ਅਤੇ ਉੱਥੇ ਮੌਜੂਦ ਅਮਰੀਕੀ ਦੂਤਾਵਾਸ ਨੂੰ ਸੂਚਿਤ ਕਰ ਦਿੱਤਾ ਹੈ। ਏਅਰਲਾਈਨਾਂ ਨੂੰ ਹੁਕਮ ਦਿੱਤੇ ਗਏ ਹਨ ਕਿ ਉਹ ਇਹਨਾਂ ਦੇਸ਼ਾਂ ਦੇ ਨਾਗਰਿਕਾਂ ਨੂੰ ਅਮਰੀਕਾ ਦੀ ਉਡਾਨ ਵਿੱਚ ਬੋਰਡਿੰਗ ਦੀ ਆਗਿਆ ਨਾ ਦੇਣ। ਇਸ ਦੇ ਬਾਵਜੂਦ ਜੇਕਰ ਕੋਈ ਵਿਅਕਤੀ ਕਿਸੇ ਤਰੀਕੇ ਨਾਲ ਅਮਰੀਕਾ ਪਹੁੰਚ ਜਾਂਦਾ ਹੈ ਤਾਂ ਏਅਰਪੋਰਟ, ਸਰਹੱਦ ਅਤੇ ਇਮੀਗ੍ਰੇਸ਼ਨ ਚੈੱਕ ਪੋਸਟ ਤੇ ਉਸ ਨੂੰ ਹਿਰਾਸਤ ਵਿੱਚ ਲੈਣ ਦੀ ਤਿਆਰੀ ਕੀਤੀ ਜਾ ਚੁੱਕੀ ਹੈ। ਦੱਸ ਦਈਏ ਕਿ ਇਹ ਪਹਿਲੀ ਵਾਰ ਨਹੀਂ ਹੈ ਜਦੋਂ ਅਮਰੀਕਾ ਨੇ ਯਾਤਰਾ ਉੱਤੇ ਪਾਬੰਦੀ ਲਗਾਈ ਹੋਵੇ। ਦੱਸ ਦਈਏ ਕਿ ਟਰੰਪ ਦੇ ਪਹਿਲੇ ਕਾਰਜਕਾਲ ਦੌਰਾਨ 2017 ਵਿੱਚ ਵੀ 7 ਮੁਸਲਿਮ ਅਧਿਕਾਰਿਤ ਸੰਖਿਆ ਵਾਲੇ ਦੇਸ਼ਾਂ ਉੱਤੇ ਬੈਨ ਲਗਾਇਆ ਗਿਆ ਸੀ। ਇਹਨਾਂ ਵਿੱਚ Iran, Yemen, Syria, Somalia, Iraq, Sudan ਅਤੇ ਲੀਬੀਆ ਸ਼ਾਮਲ ਹਨ। ਹਾਲਾਂਕਿ ਉਸ ਵੇਲੇ ਵਿਸ਼ਵ ਪੱਧਰੀ ਆਲੋਚਨਾ ਤੇ ਕਾਨੂੰਨੀ ਚੁਣੌਤੀਆਂ ਕਾਰਨ ਕੁਝ ਦੇਸ਼ਾਂ ਲਈ ਪਾਬੰਦੀਆਂ ਵਿੱਚ ਢਿੱਲ ਦਿੱਤੀ ਗਈ ਸੀ ਅਤੇ ਹੁਣ ਟਰੰਪ ਪ੍ਰਸ਼ਾਸਨ ਨੇ ਨਵੇਂ ਫੈਸਲੇ ਵਿੱਚ 12 ਦੇਸ਼ਾਂ ਦੇ ਨਾਗਰਿਕਾਂ ਤੇ ਅਮਰੀਕਾ ਵਿੱਚ ਦਾਖਲੇ ਉੱਤੇ ਪੂਰਨ ਪਾਬੰਦੀ ਲਗਾਏ ਜਾਣ ਦਾ ਐਲਾਨ ਕੀਤਾ ਹੈ। ਇਸ ਤੋਂ ਇਲਾਵਾ 7 ਦੇਸ਼ਾਂ ਤੇ ਅੰਸ਼ਕ ਰੋਕ ਲਗਾ ਦਿੱਤੀ ਗਈ ਹੈ, ਜੋ ਕਿ ਅਮਰੀਕਾ ਦੀ ਯਾਤਰਾ ਕਰਨ ਦੇ ਇੱਛੁਕ ਹਜ਼ਾਰਾਂ ਲੋਕਾਂ ਲਈ ਵੱਡਾ ਝਟਕਾ ਸਾਬਿਤ ਹੋ ਸਕਦੀ ਹੈ। ਦੱਸ ਦਈਏ ਕਿ ਇਹ ਪਾਬੰਦੀਆਂ ਅਮਰੀਕਾ ਦੀ ਅੰਦਰੂਨੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦਿਆਂ ਲਗਾਈਆਂ ਗਈਆਂ ਹਨ।
ਸੁਖਬੀਰ ਬਾਦਲ ਨੇ ਕੀ ਕਿਹਾ ਕਿ ਅਕਾਲੀ ਦਲ ਗੈਂਗਸਟਰਾਂ ਤੇ ਕੰਟਰੋਲ ਕਰ ਸਕਦਾ ਹੈ। ਉਹਨਾਂ ਕੋਲ ਪਾਸਪੋਰਟ ਨੇ ਉਹਨਾਂ ਦੇ, ਲਿਆਂਦੇ ਤਾਂ ਉਹਨਾਂ ਨੇ ਨੇ। ਲਿਆਂਦੇ ਕਿਹਨੇ ਸੀਗੇ ਗੈਂਗਸਟਰ? ਕਿਹਦਾ ਕਿਹਦਾ ਨਾਮ ਬੋਲਦਾ ਜੀ? ਸਾਰੇ ਗੈਂਗਸਟਰ ਪੈਦਾ ਕਰਨ ਵਾਲੇ ਉਹ, ਨਸ਼ਾ ਪੈਦਾ ਕਰਨ ਵਾਲੇ ਉਹ, ਤੇ ਉਹਨਾਂ ਦੇ ਰਾਜ ਵੇਲੇ ਤਾਂ ਜੇਲ੍ਹ ਬ੍ਰੇਕ ਹੋਈ ਸੀ ਨਾਭੇ ਵਾਲੀ, ਤੇ ਉਹਨਾਂ ਦੇ ਰਾਜ ਵੇਲੇ ਹੀ ਇੱਕ ਥਾਣੇਦਾਰ ਆਪਣੇ ਥਾਣੇ ਦੇ ਮੂਹਰੇ ਆਪਣੀ ਧੀ ਦੀ ਇੱਜ਼ਤ ਬਚਾਉਂਦਾ ਪੈਰ ਤੇ ਆਪਣਾ ਛਾਤੀ ਤੇ ਪੈਰ ਧਰ ਕੇ ਗੋਲੀਆਂ ਮਾਰ ਕੇ ਮਾਰਿਆ ਸੀਗਾ। ਤੇ ਇਹ ਕਿਹੜੀਆਂ ਗੱਲਾਂ ਕਰਦੇ ਜੀ? ਹੁਣ ਇਹਨਾਂ ਨੂੰ ਯਾਦ ਆ ਜਾਂਦਾ ਹੈ, ਸਿਰਫ ਅਕਾਲੀ ਦਲ। ਪਹਿਲਾਂ ਅਕਾਲੀ ਦਲ ਤਾਂ ਇਕੱਠਾ ਕਰ ਲਓ। ਹੁਣ ਤਾਂ ਸਿਰਫ ਅਕਾਲੀ ਦਲ ਨਹੀਂ, ਸਿਫਰ ਅਕਾਲੀ ਦਲ ਰਹਿ ਗਿਆ। ਉਹ ਕੋਈ ਹੋਰ ਧੜਾ ਬਣਾਈ ਫਿਰਦੇ ਆ, ਕੋਈ ਇੱਧਰ ਇੱਧਰ ਹੋਰ ਫਿਰਦੇ ਆ। ਉਹ ਕਹਿੰਦੇ ਸਾਡੀ ਭਰਤੀ 27 ਲੱਖ ਹੋ ਗਈ, ਉਹ ਕਹਿੰਦੇ ਸਾਡੀ ਭਰਤੀ 34 ਲੱਖ ਹੋ ਗਈ। ਚਾਰ ਨਾਲ ਗੁਣਾ ਕਰ ਲਓ, ਇਹ ਤਾਂ 2 ਕਰੋੜ ਦਾ ਵੋਟ ਅਸੀਂ ਲਈ ਫਿਰਦੇ ਨੇ। ਇਹ ਪੈਂਦੇ ਨਿਕਲਦੀਆਂ ਕਿੰਨੀਆਂ 23 ਤਰੀਕ ਨੂੰ ਦੇਖ ਲਿਓ। ਇੱਥੋਂ ਨਿਕਲਦੀਆਂ ਕਿੰਨੀਆਂ, ਉਹਦੇ ਹਿਸਾਬ ਨਾਲ ਪਤਾ ਲੱਗੂਗਾ ਭਰਤੀ ਕੀ ਹੈ। ਬਰਬਾਦ ਕੀਤਾ, ਬੇੜਾ ਗਰਕ ਇਹਨਾਂ ਨੇ ਕੀਤਾ ਪੰਜਾਬ ਦਾ। ਨਾ ਕੋਈ ਸਕੂਲ ਬਣਾਇਆ, ਨਾ ਕਾਲਜ ਬਣਾਇਆ ਸਰਕਾਰੀ, ਸੜਕਾਂ ਸਾਰੀਆਂ ਪ੍ਰਾਈਵੇਟ ਕੰਪਨੀਆਂ ਦਿੱਤੀਆਂ, ਰੇਤੇ ਤੇ ਇਹਨਾਂ ਦਾ ਮਾਫੀਆ ਸੀ, ਲੈਂਡ ਮਾਫੀਆ, ਸੈਂਡ ਮਾਫੀਆ, ਠੀਕ ਹੈ ਜੀ। ਤੇ ਟੋਲ ਪਲਾਜ਼ੇ ਇਹਨਾਂ ਨੇ ਇਹ ਲੈ ਕੇ ਆਏ। ਉਸ ਤੋਂ ਬਾਅਦ ਜਿਹੜਾ ਐਕਸਾਈਜ਼ ਤੇ ਸਾਰਾ ਕਬਜ਼ਾ ਇਹਨਾਂ ਦਾ, ਢਾਬਿਆਂ ਤੇ ਇਹਨਾਂ ਦਾ। ਕਮਾਲ ਦੀ ਗੱਲ ਕਰਦੇ ਆ ਯਾਰ, ਇਹ ਬਚਾਉਣਗੇ ਪੰਜਾਬ ਨੂੰ? ਸੋ ਕਿਰਪਾ ਕਰਕੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਸੁਖਬੀਰ ਬਾਦਲ ਹੋਰਾਂ ਨੂੰ ਨਾ ਵੀ ਕਹਿਣਾ ਕੀ ਹੈ, ਠੀਕ ਹੈ ਨਾ? ਤੇ ਹੁਣ ਮੈਨੂੰ ਤਾਂ ਲੱਗਦਾ ਪਤਾ ਨਹੀਂ ਤਾਂ ਮੈਂ ਸੋਸ਼ਲ ਮੀਡੀਆ ਨੇ ਬਣਾਈ ਹੈ ਜਾਣ ਕੇ ਇਹ, ਪਤਾ ਨਹੀਂ ਉਹ ਆਪ ਹੀ ਭੁੱਲ ਜਾਂਦਾ ਸੁਖਬੀਰ ਬਾਦਲ ਵੀ ਉਹ ਜਿਹੜਾ ਬੰਗਣਾ ਜਾਂ ਪਾਉਣਾ, ਉਹ ਕਦੇ ਇੱਧਰਲੀ ਚ ਪਾਈ ਬੈਠਾ ਹੁੰਦਾ, ਕਦੇ ਇੱਧਰਲੀ ਚ ਪਾਈ ਬੈਠਾ ਹੁੰਦਾ। ਪਤਾ ਨਹੀਂ ਤਾਂ ਸੱਚੀ ਮੁੱਚੀ ਜੋੜ ਟੁੱਟਣ ਲੱਗ ਗਏ, ਪਤਾ ਨਹੀਂ ਤਾਂ ਗਲਤੀ ਨਾਲ ਹੀ ਪਾ ਹੁੰਦਾ ਵੀ ਕੱਲ ਕਿਹੜਾ ਸੀਗਾ। ਕਿਉਂਕਿ ਤੁਸੀਂ ਦੇਖਿਆ ਹੋਣਾ ਜਿਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਜ਼ਾ ਤਨਖਾਹੀਆ ਕਰਾਰ ਦੇ ਕੇ ਸਜ਼ਾ ਲੱਗੀ, ਉਦੋਂ ਪਲਸਤਰ ਲੱਗਿਆ ਸੀ। ਇੱਕ ਦਿਨ ਬਾਅਦ ਏਅਰਪੋਰਟ ਤੇ ਐਂ ਭੱਜਿਆ ਫਿਰਦਾ ਸੀ। ਇਹਦਾ ਮਤਲਬ ਕੀ ਹੈ? ਮਤਲਬ ਕੁਝ ਨਹੀਂ ਸਮਝਦੇ, ਕਿਸੇ ਨੂੰ ਕੁਝ ਨਹੀਂ ਸਮਝਦੇ, ਧਰਮ ਨਾਲ ਖੇਡਦੇ ਨੇ, ਧਰਮ ਨੂੰ ਮੁੱਠੀ 'ਚ ਐ ਸਮਝਦੇ ਨੇ, ਧਰਮ ਸਾਡੀ ਮੁੱਠੀ 'ਚ ਹੈ, ਇਹਨੂੰ ਬਦਲ ਦੋ, ਜਥੇਦਾਰ ਬਦਲ ਦੋ, ਫਿਰ ਸਾਰਾ ਮਾਫ ਕਰ ਦੋ, ਉਹ ਕਰ ਦੋ। ਇਹ ਪ੍ਰਮਾਤਮਾ ਦੇਖਦਾ, ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ, ਮੱਤ ਵੱਜੀ ਹੋਈ ਹੈ ਨਾ। ਹੈ ਜੀ? ਕਿਉਂ ਜੀ, ਮੈਂ ਕਿਉਂ ਜਾਵਾਂ ਉੱਥੇ? ਕਿਉਂ ਜਾਈਏ ਜੀ? ਨਹੀਂ, ਇਹੀ ਜਾਖੜ ਸਾਹਿਬ ਜਦੋਂ ਕਾਂਗਰਸ 'ਚ ਹੁੰਦੇ ਸੀ ਉਦੋਂ ਬੀਜੇਪੀ ਨੂੰ ਗਾਲਾਂ ਕੱਢਦੇ ਹੁੰਦੇ ਸੀ। ਆਹੀ ਬਿੱਟੂ ਜਦੋਂ ਕਾਂਗਰਸ 'ਚ ਹੁੰਦਾ ਸੀ ਬੀਜੇਪੀ ਨੂੰ ਗਾਲਾਂ ਕੱਢਦਾ ਸੀ। ਆਹੀ ਕੈਪਟਨ ਅਮਰਿੰਦਰ ਜਦੋਂ ਇੱਧਰ ਹੁੰਦਾ ਸੀ ਉਦੋਂ ਉਹਨਾਂ ਨੂੰ ਗਾਲਾਂ ਕੱਢਦਾ ਸੀ, ਠੀਕ ਹੈ ਨਾ? ਇਸ ਮਨਪ੍ਰੀਤ ਬਾਦਲ ਜਦੋਂ ਇੱਧਰ ਹੁੰਦਾ ਸੀ, ਸਾਰੀ ਕਾਂਗਰਸ ਤਾਂ ਬੀਜੇਪੀ 'ਚ ਫਿਰਦੀ ਹੈ। ਇਹ ਤਾਂ ਵਿੰਗ ਬਣ ਗਿਆ ਇੱਕ ਭਾਜਪਾ ਦਾ ਕਾਂਗਰਸ ਵਿੰਗ, ਜਿਹੜਾ ਸਾਰੇ ਤਾਂ ਉਹੀ ਨੇ ਜੀ ਜਿਹੜੇ ਪਹਿਲਾਂ ਸੀਗੇ। ਸੋ ਇਸ ਕਰਕੇ ਅਸੀਂ ਦੇਸ਼ ਭਗਤ ਬੰਦੇ ਆ, ਅਸੀਂ ਨੈਸ਼ਨਲਿਸਟ ਆ, ਠੀਕ ਹੈ ਨਾ? ਪੰਜਾਬ ਨੇ 90% ਕੁਰਬਾਨੀਆਂ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਦਿੱਤੀਆਂ ਨੇ, ਅਸੀਂ ਕਿਉਂ ਜਾਈਏ ਜੀ? ਉਹ ਜਾਣ ਨਾ ਫਿਰ ਜਿਨ੍ਹਾਂ ਨੇ ਮਤਲਬ ਇਸ ਤਰ੍ਹਾਂ ਦੇ ਬੋਲ। ਇਹਨਾਂ ਦੇ ਬੀਜੇਪੀ ਦੇ ਲੀਡਰ ਕੀ ਕਰ ਰਹੇ ਨੇ, ਕਿਹੋ ਜਿਹੀਆਂ ਵੀਡੀਓ ਆ ਰਹੀਆਂ ਨੇ, ਦੱਸ ਵੀ ਨਹੀਂ ਸਕਦੇ ਇੱਥੇ ਆਪਾਂ। ਉਹਨਾਂ ਸੁਪਰੀਮ ਕੋਰਟ ਨੂੰ ਉਹ ਨਹੀਂ ਗਾਲਾਂ ਕੱਢਣੋਂ ਹਟਦੇ, ਪਾਰਲੀਮੈਂਟ ਨੂੰ ਉਹ ਗਾਲਾਂ ਕੱਢ ਜਾਂਦੇ ਆ, ਇਲੈਕਸ਼ਨ ਕਮਿਸ਼ਨ ਨੂੰ ਉਹ ਗਾਲਾਂ ਕੱਢ ਜਾਂਦੇ ਆ, ਰਾਸ਼ਟਰਪਤੀ ਤੱਕ ਨੂੰ ਕਹਿਤਾ ਕਿ ਤੁਸੀਂ ਐ ਨਹੀਂ ਕਰ ਸਕਦੇ, ਸਾਨੂੰ ਰੋਕ ਨਹੀਂ ਸਕਦੇ, ਫਲਾਣ ਢਿਮਕ। ਸੋ ਇਹ ਸਾਰੇ ਇੰਸਟੀਟਿਊਸ਼ਨ ਖਤਮ ਕਰਤੇ। ਕਿਹੜੀ ਗੱਲ ਕਰਦੇ ਆ ਇਹ? ਕੀਤੋਂ? ਫੌਜ ਨੂੰ ਮੈਂ ਕੁਝ ਕਿਹਾ ਹੀ ਨਹੀਂ, ਮੈਂ ਤਾਂ ਇਹਨਾਂ ਨੂੰ ਕਿਹਾ ਸੰਧੂਰ ਵਾਲਿਆਂ ਨੂੰ। ਫੌਜ ਦੇ ਤਾਂ ਨਾਲ ਆ ਸਾਰੇ, ਸਾਰੀ ਤਾਂ ਫੌਜ ਆਪਣੀ ਪੰਜਾਬ ਦੀ ਹੈ। ਲੜਾਈ ਕਿਤੇ ਵੀ ਹੋਵੇ ਬਾਰਡਰ ਪੰਜਾਬ ਵਾਲਾ ਵਰਤਿਆ ਜਾਂਦਾ ਜੀ। ਡਰੋਨ ਆਪਣੇ ਇੱਥੇ ਆਏ, ਫਾਜ਼ਿਲਕਾ ਵੱਲ ਆਏ, ਆਦਮਪੁਰ, ਫਿਰੋਜ਼ਪੁਰ ਦੀ ਇੱਕ ਮਹਿਲਾ ਦੀ ਮੌਤ ਵੀ ਹੋਈ, ਆਦਮਪੁਰ, ਜਲੰਧਰ, ਠੀਕ ਹੈ ਨਾ, ਅੰਮ੍ਰਿਤਸਰ, ਸਾਰਾ ਸਾਡਾ ਬਾਰਡਰ ਇਸਤੇਮਾਲ। ਸੋ ਅਸੀਂ ਕਦੋਂ ਚਾਹੁੰਦੇ ਹਾਂ ਲੜਾਈ ਹੋਵੇ ਜੀ? ਮਰਦੇ ਤਾਂ ਅਸੀਂ ਹੈ ਨਾ ਜੀ। ਸੋ ਪਹਿਲਾਂ ਨੁਕਸਾਨ ਘੱਟ ਹੋਇਆ ਜਦੋਂ 47 ਵੇਲੇ 10 ਲੱਖ ਬੰਦਾ ਜਿਹੜਾ ਸਾਡੇ ਚਾਚੇ ਤਾਏ ਸੀ, ਸਾਡੇ ਨਾਨੇ ਨਾਨੀਆਂ, ਸਾਡੇ ਬਜ਼ੁਰਗ ਸੀਗੇ ਉਹ ਜਿਹੜੇ ਉਧਰੋਂ ਇੱਧਰ ਨੂੰ ਸ਼ਿਫਟ ਹੋਏ, ਇੱਧਰੋਂ ਉਧਰ ਨੂੰ ਹੋਏ। ਜਿਹੜੀ ਕੱਟ ਵੱਢ ਹੋਈ ਹੈ ਸਾਰੀ ਆਪਣੇ ਪੰਜਾਬੀਆਂ ਦੀ ਹੋਈ ਹੈ। ਸੋ ਇਸ ਕਰਕੇ ਇਹਨਾਂ ਨੂੰ ਬਿਆਨ ਦੇਣ ਤੋਂ ਪਹਿਲਾਂ ਇਹ ਸੋਚ ਲੈਣਾ ਚਾਹੀਦਾ ਕਿ ਇਸ ਤਰ੍ਹਾਂ ਨਹੀਂ ਚੱਲੀਦਾ ਹੁੰਦਾ। ਹਰ ਚੀਜ਼ ਨੂੰ ਹੁਣ ਰਾਜਨੀਤਿਕ ਤੌਰ ਤੇ ਵਰਤਿਆ, ਹਰ ਚੀਜ਼ ਨੂੰ। ਕੋਈ ਚੀਜ਼ ਤਾਂ ਇਹ ਛੱਡ ਦੋ ਵੀ ਜਿਹੜੀ ਚ ਰਾਜਨੀਤੀ ਨਾ ਵਾੜੋ।
ਸੋ ਇਸ ਕਰਕੇ ਜੋ ਸਾਡਾ ਆਪਣੇ ਉਹਨਾਂ ਨੂੰ ਆਕਾਮਾਂ ਨੂੰ ਸਮਝਾਉਣ, ਪੰਜਾਬ ਦੇ ਪੈਸੇ ਦਵਾ ਦਿਓ ਜੀ। ਜਾਖੜ ਸਾਹਿਬ, ਆਰਡੀਐਫ ਦਾ 6000 ਕਰੋੜ ਰੋਕੀ ਬੈਠਾ, ਪੈਸਾ ਦਵਾ ਦਿਓ ਜੀ। ਹੈ ਜੀ, ਪੰਜਾਬ ਦੇ ਜਿੰਨੇ ਆ ਹੁਣ ਕਹਿੰਦੇ ਸੀਆਈਐਸਐਫ ਲਾਵਾਂਗੇ ਉੱਥੇ ਨੰਗਲ ਡੈਮ। ਕੀ ਗੱਲ, ਪੰਜਾਬ ਪੁਲਿਸ ਰਾਖੀ ਨਹੀਂ ਕਰਦੀ? ਪੰਜਾਬ ਪੁਲਿਸ ਫ੍ਰੀ ਚ ਰਾਖੀ ਕਰਦੀ ਹੈ, ਉਹ ਪੈਸੇ ਮੰਗਦੇ ਆ, ਅਸੀਂ ਕਿਉਂ ਦਈਏ? ਵੀ ਨਾਲੇ ਤਾਂ ਚੋਰੀ ਸਾਡੀ ਕਰਨਗੇ, ਨਾਲੇ ਪੈਸੇ ਵੀ ਅਸੀਂ ਦਈਏ, ਠੀਕ ਹੈ ਨਾ? ਇਹ ਨਹੀਂ ਹੋਊਗਾ। ਜਾਖੜ ਸਾਹਿਬ ਨੂੰ ਕਹੋ ਪੰਜਾਬ ਦੇ ਮੁੱਦੇ ਚੱਕੋ, ਆਹ ਗੱਲਾਂ ਛੱਡੋ। ਸਿਆਸਤ ਕਰਦੇ ਆ ਉਹ, ਛੱਡੀ ਤਾਂ ਉਹ ਚੀਜ਼ ਜਾਂਦੀ ਹੈ ਨਾ ਜਿਹੜੀ ਚਾਹਣ ਉਹਨੂੰ ਸਿਆਸਤ 'ਚ ਵੜਨ ਤਾਂ ਦਿੰਦੇ ਨਹੀਂ। ਕਦੇ ਚੰਨੀ ਲੜ ਪੈਂਦਾ ਉਹਦੇ ਨਾਲ, ਕਦੇ ਕਦੇ ਰੰਧਾਵਾ ਲੜ ਪੈਂਦਾ, ਕਦੇ ਕਦੇ ਬਾਜਵਾ ਲੜ ਪੈਂਦਾ। ਇਹ ਕਾਹਦੀ ਸਿਆਸਤ ਛੱਡ ਦੇਣਗੇ, ਛੱਡੋ। ਕੋਈ ਬੇਰੁਜ਼ਗਾਰੀ ਦੀ, ਕੋਈ ਧਰਤੀ ਦੇ ਪਾਣੀ ਦੀ ਇਹ ਗੱਲਾਂ ਕਰੀਏ, ਇਹ ਮੁੱਦੇ ਨਹੀਂ ਹੈਗੇ ਜਿਹੜੇ ਅੱਜ ਇਹਨਾਂ ਦੇ ਨਾਂ ਲਈ ਜਾਂਦੇ, ਇਹ ਪੰਜਾਬ ਦੇ ਮੁੱਦੇ ਨਹੀਂ ਹੈਗੇ, ਇਹ ਤਾਂ ਆਪਣੀਆਂ ਕੁਰਸੀਆਂ ਦੀ ਲੜਾਈ ਲੜ ਰਹੇ ਆ ਬਸ। ਦੇਖੋ, ਇਹ ਕਲੈਕਟਿਵ ਫੈਸਲੇ ਨੇ ਆਉਣ ਵਾਲੇ ਦਿਨਾਂ 'ਚ। ਇਹ ਤਾਂ ਹਰੇਕ ਜਿਹੜਾ ਐਮਐਲਏ ਆ ਉਹਦੀ ਆਮ ਆਦਮੀ ਪਾਰਟੀ ਤਾਂ ਖਾਸ ਤੌਰ ਤੇ ਉਮੀਦ ਜਿਹੜੀ ਹੈ ਉਸੇ ਦੁਨੀਆ ਚੱਲਦੀ ਹੈ ਕਿ ਕਿਸੇ ਦੇ ਵੀ ਝੰਡੀ ਲੱਗ ਸਕਦੀ ਹੈ, ਇਹ 'ਚ ਕਿਹੜੀ ਗੱਲ ਹੈ? ਫਿਰ ਅਜੇ ਹੋਈ ਤਾਂ ਇਲੈਕਸ਼ਨ ਨਾ, 19 ਨੂੰ ਹੈ ਨਾ। ਮੈਂ ਕਿਹੜਾ ਆਖਰੀ ਵਾਰੀ ਆ ਰਿਹਾ ਇੱਥੇ, ਅੱਜ ਪਹਿਲੀ ਵਾਰੀ ਆਇਆ ਮੈਂ ਤਾਂ।